ਦੇਸ਼ ਨੂੰ ਅੱਜ ਨਵੀਂ ਸਰਕਾਰ ਮਿਲੇਗੀ, ਵੋਟਾਂ ਦੀ ਗਿਣਤੀ ਚੱਲ ਰਹੀ ਹੈ, ਰੁਝਾਨ ਵੀ ਆਉਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਬੇਹੱਦ ਸ਼ੁਰੂਆਤੀ ਰੁਝਾਨ ਨੇ। ਜੇਕਰ ਇਹਨਾਂ ਰੁਝਾਨਾਂ ਦੀ ਗੱਲ ਕਰੀਏ ਤਾਂ Punjab ਦੀ ਫਤਿਹਗੜ੍ਹ ਸਾਹਿਬ ਸੀਟ ਤੋਂ ਕਾਂਗਰਸ ਦੇ ਅਮਰ ਸਿੰਘ ਅੱਗੇ ਚੱਲ ਰਹੇ ਨੇ, ਜੋ ਮੌਜੂਦਾ ਐਮਪੀ ਨੇ ਫਤਿਹਗੜ੍ਹ ਸਾਹਿਬ ਤੋਂ, ਤੇ ਉਹ ਅੱਗੇ ਚੱਲ ਰਹੇ ਨੇ। ਹਾਲਾਂਕਿ ਬੇਹੱਦ ਸ਼ੁਰੂਆਤੀ ਰੁਝਾਨ ਨੇ। ਤੇ ਜੇਕਰ ਉਧਰ Punjab ਦੇ ਮਾਲਵਾ ਦੀ ਫਿਰੋਜ਼ਪੁਰ ਸੀਟ ਦੀ ਗੱਲ ਕਰੀਏ ਤੇ ਇੱਥੋਂ ਕਾਂਗਰਸ ਦੇ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ। ਵੋਟਾਂ ਦੀ ਗਿਣਤੀ ਹੋ ਰਹੀ ਹੈ, ਪੋਸਟਲ ਬੈਲਟ ਦੀ ਸਭ ਤੋਂ ਪਹਿਲਾਂ ਗਿਣਤੀ ਹੋ ਰਹੀ ਹੈ। ਤਾਂ ਉਧਰ ਜੇਕਰ ਗੁਆਂਢੀ ਸੂਬੇ ਹਿਮਾਚਲ ਦੀ ਗੱਲ ਕਰੀਏ ਤਾਂ ਇੱਥੋਂ ਦੀ ਮੰਡੀ ਸੀਟ ਬੇਹੱਦ ਅਹਿਮ ਹੈ। ਇੱਥੋਂ ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਚੋਣ ਲੜ ਰਹੇ ਨੇ, ਪਰ ਫਿਲਹਾਲ ਸ਼ੁਰੂਆਤੀ ਰੁਝਾਨਾਂ 'ਚੋਂ ਪਿੱਛੇ ਚੱਲ ਰਹੇ ਨੇ, ਵਿਕਰਮ ਅਦਿੱਤਿਆ ਉਹਨਾਂ ਤੋਂ ਅੱਗੇ ਨੇ ਤੇ ਇਹ ਸੀਟ ਵੀ ਬੇਹੱਦ ਅਹਿਮ ਹੈ ਤੇ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਹਾਲਾਂਕਿ ਦੁਪਹਿਰ 1-2 ਵਜੇ ਤੱਕ ਸਥਿਤੀ ਬਿਲਕੁਲ ਸਪਸ਼ਟ ਹੋ ਜਾਏਗੀ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। Punjab ਦੀਆਂ 13 ਦੀਆਂ 13 ਸੀਟਾਂ ਤੇ ਗਿਣਤੀ ਹੈ ਜਿਹੜੀ ਉਹ ਚੱਲ ਰਹੀ ਹੈ ਵੋਟਾਂ ਦੀ। ਕਈ ਅਹਿਮ ਤੇ ਦਿਲਚਸਪ ਸੀਟਾਂ ਨੇ, ਪਰ ਫਿਲਹਾਲ ਜੋ ਦੋ ਸੀਟਾਂ ਤੇ ਰੁਝਾਨ ਸਾਹਮਣੇ ਆ ਰਹੇ ਨੇ ਉਹਨਾਂ 'ਚ ਫਤਿਹਗੜ੍ਹ ਸਾਹਿਬ ਤੇ ਫਿਰੋਜ਼ਪੁਰ ਦੋਵਾਂ ਤੇ ਹੀ ਕਾਂਗਰਸ ਅੱਗੇ ਚੱਲ ਰਹੀ ਹੈ। ਪੋਸਟਲ ਜਿਹੜਾ ਬੈਲਟ ਹੈ ਉਸ ਦੀ ਜਿਹੜੀ ਹੈ ਗਿਣਤੀ ਹੋ ਰਹੀ ਹੈ, ਵੋਟਾਂ ਦੀ ਗਿਣਤੀ ਲਗਾਤਾਰ ਚੱਲ ਰਹੀ ਹੈ ਤੇ ਹੁਣ ਜਿਹੜੇ ਸ਼ੁਰੂਆਤੀ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ।